ਪਹਿਲਾਂ ਵੀ ਸਾਡੇ ਨਾਲ ਤਾਂ ਇਹੀ ਕੁਝ ਚੱਲਦਾ ਸੀਗਾ। ਜਿਹੜੇ ਲੋਕ ਬਾਗੀ ਖੂਨ ਦੇ ਹੁੰਦੇ ਨੇ ਨਾ, ਉਹਨਾਂ ਤੇ ਪਰਚੇ ਪੁਰਚੇ ਆਮ ਗੱਲ ਆ ਵੀ ਉਹਨਾਂ ਤੇ ਪੈਂਦੇ ਹੀ ਰਹਿੰਦੇ ਨੇ। ਸੋ ਉੱਥੇ ਵੀ ਇਹੀ ਸਿਸਟਮ ਇੱਥੋਂ ਚੱਲਦਾ ਹੀ ਗਿਆ ਸੀ।
ਨਹੀਂ, ਕਾਹਦਾ ਪਰਚਾ ਹੋ ਗਿਆ?
ਤੁਹਾਨੂੰ ਪਤਾ ਹੈ ਵੀ ਜਿਹੜੇ ਆਪਣੇ ਪੰਜਾਬੀ ਹੁੰਦੇ ਨੇ, ਕੁਛ ਸ਼ਰਾਬ ਪੀ ਕੇ ਆਪਣੀ ਖੁਸ਼ੀ ਨੂੰ ਜ਼ਾਹਰ ਕਰਦੇ ਨੇ ਤੇ ਕੁਛ ਜਿਹੜੇ ਇਹ ਚੀਜ਼ਾਂ ਤੋਂ ਪਾਸੇ ਹੁੰਦੇ ਨੇ, ਹਾਂ, ਸਾਊ ਨਸ਼ੇ ਨਾਲ ਜ਼ਰੂਰ ਲੱਗੇ ਹੁੰਦੇ ਨੇ। ਜਿਵੇਂ ਮੈਂ ਕਹਿ ਦਾਂ ਵੀ ਫੀਮ ਹੈ ਨਾ, ਜਿਵੇਂ ਉਹ ਪਹਿਲਾਂ ਕਰਦੇ ਸੀ ਫੀਮ ਦਾ, ਤੇ ਲੋਕਾਂ ਨੇ ਬੜਾ ਇਹ ਗੱਲ ਨੂੰ ਚੱਕਿਆ ਵੀ ਇਹ ਫੀਮ ਦਾ ਨਸ਼ਾ ਕਰਦਾ, ਫੀਮ ਦਾ ਨਸ਼ਾ ਕਰਦਾ। ਚਲੋ ਮੈਂ ਕਹਿੰਦੀ ਹਾਂ ਵੀ ਇੱਕ ਸਾਊ ਨਸ਼ੇ ਨਾਲ ਜਿਹੜਾ ਬੰਦਾ ਲੱਗਿਆ ਹੋਇਆ, ਉਹ ਆਪਣੀਆਂ ਖੁਸ਼ੀਆਂ ਨੂੰ ਕੁਝ ਹੋਰ ਤਰੀਕੇ ਨਾਲ, ਹੋਰ ਢੰਗ ਨਾਲ ਜ਼ਾਹਰ ਕਰਦਾ। ਤੇ ਉਹਨਾਂ ਨੇ ਮੈਨੂੰ ਦੀਵਾਲੀ ਵਾਲੇ ਦਿਨ ਫਾਇਰ ਕਰਨ ਨੂੰ ਕਿਹਾ, ਮੈਨੂੰ ਸਿਖਾਇਆ। ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਆਉਂਦਾ ਨਹੀਂ ਹੈ, ਤੁਸੀਂ ਮੈਨੂੰ ਸਿਖਾਓ। ਤੇ ਉਹਨਾਂ ਨੇ ਨਾਲ ਖੜ ਕੇ ਮੇਰੇ ਤੋਂ ਫਾਇਰ ਕਰਵਾਇਆ। ਉਹ ਚੀਜ਼ ਜਿਹੜੀ ਵੀਡੀਓ ਪਤਾ ਨਹੀਂ ਸਾਡੇ ਭਰਾਵਾਂ ਤੋਂ ਕਿਸੇ ਤੋਂ ਪਈ ਆ ਜਾਂ ਕਿੱਦਾਂ, ਤੇ ਬਸ ਉੱਥੋਂ ਫਿਰ ਪਰਚਾ ਪੈ ਗਿਆ। ਪਰ ਮੈਨੂੰ ਪਤਾ ਵੀ ਨਹੀਂ ਉਹਨਾਂ ਨੇ ਲੱਗਣ ਦਿੱਤਾ, ਕਦੋਂ ਜ਼ਮਾਨਤ ਹੋ ਗਈ। ਉਹ ਮੈਨੂੰ ਕਹਿੰਦੇ ਇੱਕ ਦਿਨ ਅੰਦਰ ਕਮਰੇ ਦੇ ਵਿੱਚ ਬੁਲਾ ਕੇ ਕਹਿੰਦੇ, ਮੈਂ ਤੈਨੂੰ ਇੱਕ ਗੱਲ ਦੱਸਣੀ ਸੀ। ਮੈਂ ਕਿਹਾ ਹਾਂਜੀ ਦੱਸੋ। ਕਹਿੰਦੇ ਵੀ ਮੰਮੀ ਦੇ ਸਾਹਮਣੇ ਨਹੀਂ ਸੀ ਮੇਰੇ ਤੋਂ ਇਹ ਗੱਲ ਹੋਣੀ, ਵੀ ਆਪਣੇ ਦੋਵਾਂ ਦੇ ਨਾ ਪਰਚਾ ਪੈ ਗਿਆ, ਵੀ ਮੰਮੀ ਸ਼ਾਇਦ ਡਰ ਨਾ ਜਾਣ। ਉਹ ਮੈਂ ਕਿਹਾ ਨਾ ਤੇ ਮੇਰੀ ਮਾਂ ਡਰਨ ਵਾਲੀ, ਜੇ ਤੁਹਾਡੀ ਮੰਮਾ ਨੂੰ ਡਰ ਹੈਗਾ ਤਾਂ ਕੋਈ ਗੱਲ ਨਹੀਂ, ਪਰ ਪੁਲਿਸ ਵਾਲਿਆਂ ਨੂੰ ਇਹ ਕਹਿ ਦਿਓ ਵੀ ਆਹ ਲਓ ਭਾਈ ਸਾਹਿਬਜੋਤ ਕੌਰ ਨਾਮ ਹੈ ਤੇ ਪੱਕਾ ਲਿਖ ਕੇ ਰੱਖ ਲਓ, ਪਾਈ ਚੱਲੋ ਪਰਚੇ, ਵੀ ਹੁਣ ਤੇ ਇਹੀ ਕੁਝ ਚੱਲਣਾ। ਜਦ ਪਹਿਲਾਂ ਹੀ ਅਸੀਂ ਇਹੋ ਜਿਹੇ ਪਰਿਵਾਰ ਚੋਂ ਆਏ ਤੇ ਅੱਗੋਂ ਹੁਣ ਤੁਹਾਡੇ ਨਾਲ ਜੁੜ ਗਏ ਤੇ ਹੁਣ ਤੇ ਇਹ ਚੀਜ਼ਾਂ ਸੁਭਾਵਿਕ ਨੇ, ਇਹਨਾਂ ਤੋਂ ਕਿਸੇ ਤੋਂ ਡਰ ਨਹੀਂ ਲੱਗਦਾ। ਵੀ ਉਹਨਾਂ ਨੂੰ ਕਹੋ ਵੀ ਪੱਕਾ ਨਾਮ ਲਿਖ ਕੇ ਰੱਖ ਲਓ, ਜਦੋਂ ਤੁਹਾਡਾ ਜੀ ਕੀਤਾ ਤੇ ਪਾ ਦਿਓ।
ਅੱਛਾ।
ਹਾਂਜੀ।
ਫਿਰ ਕੀ ਕਹਿੰਦੇ ਪੁਲਿਸ ਵਾਲੇ?
ਤੇ <laughs> ਮੈਨੂੰ ਜਿੰਨੀ ਕੁ ਗੱਲ ਉਹਨਾਂ ਨੇ ਦੱਸੀ, ਉਹ ਕਹਿੰਦੇ ਵੀ SHO ਦਾ ਫੋਨ ਆਇਆ ਤੇ ਪੁਲਿਸ ਵਾਲਿਆਂ ਨਾਲ ਗੱਲਬਾਤ ਹੋਈ ਹੈ ਤੇ ਉਹ ਕਹਿੰਦੇ ਨੇ ਵੀ ਬਾਬੇ ਦਾ ਹੁਣ ਵਿਆਹ ਹੋ ਗਿਆ, ਹੁਣ ਤੇ ਬਾਬਾ ਟਿਕ ਜੂਗਾ।
ਅੱਛਾ।
ਵੀ ਹੁਣ ਬਾਬਾ ਕਿਤੇ ਨਾ ਕਿਤੇ ਬ੍ਰੇਕਾਂ ਲਗਾਊਗਾ, ਹਨਾ।
ਵੀ ਬਿਜ਼ੀ ਹੋ ਜੂ ਆਪਦੀ ਘਰੇ ਲਾਈਫ 'ਚ।
ਬਿਜ਼ੀ ਹੋ ਜਾਊਗਾ, ਵੀ ਆਪਣੀ ਪਰਸਨਲ ਲਾਈਫ 'ਚ ਬਿਜ਼ੀ ਹੋ ਜੂ, ਵੀ ਜਾਂ ਫਿਰ ਉਹਦੀ ਘਰ ਵਾਲੀ ਉਹਨੂੰ ਕਹੂਗੀ ਵੀ ਨਹੀਂ ਹੁਣ ਤੁਸੀਂ ਆਹ ਨਾ ਕਰੋ ਵੀ ਮੈਨੂੰ ਡਰ ਲੱਗਦਾ। ਕਹਿੰਦੇ ਸਾਨੂੰ ਨਹੀਂ ਸੀ ਪਤਾ ਵੀ ਤੁਹਾਡੀ ਘਰ ਵਾਲੀ ਤੁਹਾਡੇ ਤੋਂ ਗਾਂਹ ਜਾ ਰਹੀ ਹੈ। ਕਹਿੰਦੇ ਸਾਨੂੰ ਨਹੀਂ ਸੀ ਪਤਾ ਵੀ ਤੁਹਾਡੀ ਜੋੜੀ ਇੰਨੀ ਮਿਲਣੀ ਹੈ, ਵੀ ਉਹ ਤਾਂ ਅਫੀਮ ਦੀ ਗੱਲ ਵੀ ਤੁਹਾਡੇ ਨਾਲ ਡਟ ਕੇ ਕਰਦੇ ਨੇ, ਕਹਿੰਦੇ ਨੇ ਪਰਸ 'ਚ ਅਸੀਂ ਡੱਬੀ ਰੱਖਾਂਗੇ, ਇਹ ਕਰਾਂਗੇ, ਉਹ ਕਰਾਂਗੇ, ਵੀ ਉਹ ਸਾਨੂੰ ਨਹੀਂ ਸੀ ਪਤਾ ਵੀ ਤੁਹਾਨੂੰ ਐਡੇ ਚੰਗੇ ਸੰਜੋਗ ਮਿਲਣੇ ਆ, ਵੀ ਉਹ ਤੇ ਤੁਹਾਡੇ ਤੋਂ ਅਗਾੜੀ ਹੋਈ ਜਾਂਦੇ ਨੇ।
ਅੱਛਾ। ਹਾਂਜੀ। ਪੁਲਿਸ ਵਾਲਿਆਂ ਨੂੰ ਇਹ ਸੀ ਵੀ ਟਿਕ ਜਾਣਗੇ, ਵੀ ਉਹ ਤਾਂ ਕੰਮ ਖਰਾਬ ਹੋ ਗਿਆ, ਦੋ ਇੱਕ ਔਰ ਇੱਕ ਦੋ 11 ਹੋ ਗਏ।
ਹਾਂਜੀ। ਪਤਾ ਨਹੀਂ ਕਿਵੇਂ ਹੋ ਗਿਆ। ਉਹ ਕਹਿੰਦੇ ਵੀ ਪਹਿਲਾਂ ਤੇ ਸਾਨੂੰ ਐਦਾਂ ਹੁੰਦਾ ਸੀ ਵੀ ਜਦੋਂ ਨੇੜੇ ਤੇੜੇ ਕਿਤੇ ਭਗਵੰਤ ਮਾਨ ਨੇ ਆਉਣਾ ਵੀ ਸਾਨੂੰ ਘੇਰਾ ਪਾਉਣਾ ਪੈਂਦਾ ਹੁੰਦਾ ਸੀਗਾ ਆਸ਼ਰਮ ਨੂੰ। ਕਹਿੰਦੇ ਹੁਣ ਸ਼ਾਇਦ ਸਾਨੂੰ ਵੀ ਪਹਿਲਾਂ ਤਾਂ ਆਪਣੀ ਪੁਲਿਸ ਨਾਲ ਸਰ ਜਾਂਦਾ ਸੀ, ਹੁਣ ਪਤਾ ਨਹੀਂ ਬਾਹਰੋਂ ਨਾ ਫੋਰਸ ਮੰਗਾਣੀ ਪਵੇ ਕਿ ਉਹ ਤੁਸੀਂ ਦੋਵੇਂ ਇੱਕੋ ਵਰਗੇ ਰਲ ਗਏ। ਤੁਹਾਡਾ ਇਹ ਨਹੀਂ ਪਤਾ ਵੀ ਉਧਰੋਂ ਤਾਂ ਵੀ ਬੀਬੀ ਜੀ ਕਹਿੰਦੇ ਨੇ, ਭਗਵੰਤ ਮਾਨ ਦੇ ਤਾਂ ਜੁੱਤੀਆਂ ਨਾਲ ਮੂੰਹੇ ਮੂੰਹ ਕੁੱਟਦਾ ਜਦੋਂ ਉਹ ਇਹੋ ਜਿਹੀਆਂ ਗੱਲਾਂ ਕੁਛ ਮਾੜੀਆਂ ਪੰਥ ਦੇ ਖਿਲਾਫ ਕਰਦਾ, ਹਨਾ। ਤੇ ਗਾਂਹ ਤੁਸੀਂ ਵੀ ਇਹੋ ਜਿਹੀ ਸੋਚਦੇ ਹੋ ਵੀ ਜਿੱਥੇ ਮੈਨੂੰ ਭਗਵੰਤ ਮਾਨ ਟੱਕਰ ਗਿਆ ਮੈਂ ਮੂੰਹ ਤੇ ਚਪੇੜ ਲਾਣੀ ਆ। ਵੀ ਤੁਸੀਂ ਚਪੇੜ ਦੀ ਗੱਲ ਕਰਦੇ ਹੋ, ਜੁੱਤੀਆਂ ਦੀ ਗੱਲ ਕਰਦੇ ਨੇ, ਵੀ ਹੁਣ ਸ਼ਾਇਦ ਸਾਨੂੰ ਫੋਰਸ ਵੱਡੀ ਮੰਗਾਉਣੀ ਪੈਣੀ ਹੈ। ਪਹਿਲਾਂ ਤਾਂ ਪੰਜਾਬ ਪੁਲਿਸ ਨਾਲ ਕੰਮ ਚੱਲ ਜਾਂਦਾ ਸੀ।
ਇਹ ਜਿਹੀ ਚੀਜ਼ਾਂ ਹੁੰਦੀਆਂ ਨੇ ਉੱਥੇ।
ਕਿਵੇਂ ਸੋਚਦੇ ਹੋ ਫਿਰ ਆਉਣ ਵਾਲੇ ਫਿਊਚਰ 'ਚ?
ਉਹ ਅਕਾਲ ਪੁਰਖ ਦੇ ਹੱਥ ਹੈ ਜੀ। ਦੇਖੋ, ਇਹ ਮੈਂ ਤਾਂ ਇਹ ਵੀ ਨਹੀਂ ਸੀ ਸੋਚਿਆ ਵੀ ਮੇਰਾ ਮੰਗਣਾ ਹੋ ਜਾਊਗਾ, ਤੇ ਮੰਗਣੇ ਤੋਂ ਬਾਅਦ ਮੈਨੂੰ ਇਹ ਵੀ ਨਹੀਂ ਸੀ ਪਤਾ ਵੀ ਮੇਰਾ ਵਿਆਹ ਵੀ ਇੰਨੀ ਜਲਦੀ ਹੋ ਜਾਊਗਾ। ਸੋ ਉਹ ਅਕਾਲ ਪੁਰਖ ਨੇ ਮਿਲਾਪ ਕਰਾਇਆ ਤੇ ਜਿਵੇਂ ਕਰਾਇਆ ਮੈਂ ਉਹਦੀ ਰਜ਼ਾ ਦੇ ਵਿੱਚ ਖੁਸ਼ ਹਾਂ, ਤੇ ਉਹਨੂੰ ਪਤਾ ਅੱਗੇ ਉਹਨੇ ਕਿੱਧਰ ਨੂੰ ਲੈ ਕੇ ਜਾਣਾ, ਪਰ ਹਾਲੇ ਤੱਕ ਮੈਨੂੰ ਲੱਗ ਰਿਹਾ ਵੀ ਬਹੁਤ ਬਹੁਤ ਵਧੀਆ ਚੱਲੂਗੀ।
ਜਿਵੇਂ ਤੁਸੀਂ ਅੱਗੇ ਪੋਲੀਟੀਕਲ ਜਾਂ ਇਦਾਂ ਵਿਚਰਦੇ ਸੀਗੇ, ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਕੰਪੇਨ ਕੀਤੀ ਜਾਂ ਹੋਰ ਤੁਸੀਂ ਇਦਾਂ ਆਉਂਦੇ ਜਾਂਦੇ ਸੀਗੇ, ਉਹ ਫਿਰ ਕੰਮ ਚੱਲੂ?
ਹਾਂਜੀ, ਜੀ, ਦੇਖੋ, ਉਹ ਸਹੁਰਾ ਫੈਮਿਲੀ ਤੇ ਡਿਪੈਂਡ ਵੀ ਕਰਦਾ, ਕਿਉਂਕਿ ਉਹਨਾਂ ਤੋਂ ਬਾਹਰ ਹੋ ਕੇ ਮੈਂ ਬਿਲਕੁਲ ਨਹੀਂ ਜਾਣਾ ਚਾਹੁੰਦੀ।
ਸਹੀ ਆ।
ਠੀਕ ਹੈ ਨਾ, ਕਿ ਇੱਕ ਇਹ ਕੁੜੀ ਦਾ ਫਰਜ਼ ਵੀ ਬਣਦਾ। ਬਾਕੀ ਮੈਨੂੰ ਅੱਜ ਤੱਕ ਲੱਗਿਆ ਹੈ ਨਹੀਂ ਵੀ ਉਹ ਮੈਨੂੰ ਕਿਤੋਂ ਰੋਕਣਗੇ। ਜਿੱਥੇ ਵੀ ਇੰਟਰਵਿਊ ਹੁੰਦੀ ਹੈ, ਉਹ ਮੈਨੂੰ ਨਾਲ ਖੜਾਉਂਦੇ ਨੇ, ਨਾਲ ਬਿਠਾਉਂਦੇ ਨੇ, ਤੇ ਉਹਨਾਂ ਨੂੰ ਇਹ ਆ ਵੀ ਉਹਨਾਂ ਦੇ ਮਨ ਦੇ ਵਿੱਚ ਇਹ ਚਾਅ ਨੇ ਵੀ ਜਿੱਥੇ ਵੀ ਮੈਂ ਜਾਵਾਂ ਤੇ ਤੂੰ ਨਾਲ ਹੋ ਕੇ ਸਪੀਚ ਕਰੇ, ਜਾਂ ਜੇ ਸਾਡੀ ਕੁਝ ਗੱਲਾਂ ਤੇ ਹੁੰਦੀ ਹੈ ਵੀ ਜੇਕਰ ਰੱਬ ਇਹ ਸਬੱਬ ਬਣਾਉਂਦਾ ਵੀ ਆਪਾਂ ਇਲੈਕਸ਼ਨ ਲੜਨੀ ਹੈ, ਤਾਂ ਉਹ ਮੈਨੂੰ ਕਹਿੰਦੇ ਉਹਨਾਂ ਨੇ ਕੰਪੇਨ ਤੂੰ ਕਰਨੀ ਹੈ ਮੇਰੀ, ਮੇਰੇ ਸਟੇਜ ਤੇ ਤੂੰ ਹੋਣਾ।
ਬਾਬਾ ਖੇੜੀ ਵਾਲਾ ਇਲੈਕਸ਼ਨ ਲੜਨ ਦੀ ਸੰਭਾਵਨਾ ਰੱਖਦਾ?
ਮੈਂ ਕਹਿੰਦੀ ਆ, ਮੇਰਾ ਚਾਅ ਇਹ।
ਅੱਛਾ ਅੱਛਾ।
ਉਹ ਤੇ ਹੋਰ ਹੀ ਮਤਲਬ ਕਿਸਮ ਦੇ ਇਨਸਾਨ ਨੇ, ਉਹ ਤਾਂ ਬ੍ਰਹਮ ਗਿਆਨ ਦੀਆਂ ਗੱਲਾਂ ਨੇ, ਸਾਦੇ ਜਿਹੇ ਨੇ। ਉਹ ਤਾਂ ਕਹਿੰਦੇ ਹੁੰਦੇ ਲੋਕਾਂ ਨੂੰ, ਮੈਨੂੰ ਤਾਂ ਬਾਬਾ ਵੀ ਨਾ ਕਹੋ, ਤੇ ਪੋਲੀਟਿਕਸ ਨਾਲੋਂ ਵੀ ਇੰਨਾ ਜ਼ਿਆਦਾ ਉਹ ਨਹੀਂ ਕਰਦੇ ਕਿ ਬਹੁਤ ਲੋਕ ਆਉਂਦੇ ਨੇ ਲੈ ਕੇ ਵੀ ਅਸੀਂ ਤੁਹਾਨੂੰ ਇਹ ਟਿਕਟ ਦਿੰਦੇ ਆ।
ਪਰ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਤਾਂ ਯਾਰੀ ਆ।
ਦੇਖੋ, ਯਾਰੀ ਹੁਣ ਮੇਰੇ ਆਮ ਆਦਮੀ ਪਾਰਟੀ ਦੇ ਨਾਲ, MLA ਦੇ ਨਾਲ, ਮੇਰਾ ਇੱਕ MLA ਆ ਕਿ ਉਹਦੇ ਨਾਲ ਮੇਰਾ ਮਾਮਾ ਰਹਿੰਦਾ PA ਬਣ ਕੇ, ਠੀਕ ਹੈ।
ਹੂੰ ਹੂੰ
ਤੇ ਹੁਣ ਮੈਂ ਕਹਾਂ ਵੀ ਮੈਂ ਪਾਰਟੀ ਨੂੰ ਲਾਈਕ ਨਹੀਂ ਕਰਦੀ। ਕਿਉਂ ਨਹੀਂ ਕਰਦੀ? ਤੁਹਾਨੂੰ ਸਾਰਿਆਂ ਨੂੰ ਮੁੱਦੇ ਪਤਾ ਨੇ ਵੀ ਪੰਜਾਬ ਦੇ ਮੁੱਦੇ ਕੀ ਨੇ ਤੇ ਇਹ ਪਾਰਟੀ ਕਿਹੜੇ ਰਾਹਾਂ ਤੇ ਚੱਲਦੀ ਹੈ, ਠੀਕ ਹੈ।
ਹੂੰ
ਸੋ ਮੈਂ ਪਰਸਨਲੀ ਇਸ ਪਾਰਟੀ ਨੂੰ ਲਾਈਕ ਨਹੀਂ ਕਰਦੀ, ਪਰ ਜਿਹੜੇ ਸਾਡੇ ਫੈਮਿਲੀ ਰਿਲੇਸ਼ਨ ਹੈਗੇ ਨੇ ਉਹ ਤਾਂ ਹੈਗੇ ਨੇ ਨਾ।
ਸਹੀ ਹੈ।
ਜਿੱਥੇ ਮੈਂ ਵਿਰੋਧ ਕਰਨਾ, ਮੈਂ ਤਾਂ ਹਰੇਕ ਜਗ੍ਹਾ ਵਿਰੋਧ ਕਰਦੀ। ਮੈਂ ਤਾਂ ਕਹਿੰਦੀ ਕਿਤੇ ਸਟੇਜ ਤੇ ਮੈਨੂੰ ਸਾਹਮਣੇ ਟੱਕਰ ਜਾਣਾ ਆਮ ਆਦਮੀ ਪਾਰਟੀ ਵਾਲੇ, ਮੈਂ ਤਾਂ ਉੱਥੇ ਵੀ ਵਿਰੋਧ ਕਰੂੰਗੀ, ਚਾਹੇ ਮੇਰਾ ਸਾਹਮਣੇ ਮਾਮਾ ਖੜਾ ਹੋਵੇ। ਜਦੋਂ ਮੈਦਾਨ ਦੇ ਵਿੱਚ ਆ, ਉਦੋਂ ਜਿਹੜੀ ਗੱਲ ਸਾਨੂੰ ਸਹੀ ਲੱਗੂਗੀ ਅਸੀਂ ਕਰਾਂਗੇ, ਜਿਹੜੀ ਗੱਲ ਉਹਨਾਂ ਨੂੰ ਸਹੀ ਲੱਗੂਗੀ ਉਹ ਕਰਨਗੇ। ਪਰ ਜਿਹੜੇ ਫੈਮਿਲੀ ਰਿਲੇਸ਼ਨਸ ਨੇ ਚੱਲਦੇ ਆਉਂਦੇ ਨੇ, ਇਹਨਾਂ ਨੂੰ ਆਪਾਂ ਖਰਾਬ ਕਿਸੇ ਉਹ 'ਤੇ ਨਹੀਂ ਕਰ ਸਕਦੇ ਹੁੰਦੇ। ਕੁਝ ਬਾਉਂਡਰੀਜ਼ ਹੁੰਦੀਆਂ ਨੇ ਵੀ ਪਰਸਨਲ ਲਾਈਫ ਨੂੰ ਅੱਡ ਰੱਖਣਾ ਤੇ ਪ੍ਰੋਫੈਸ਼ਨਲ ਨੂੰ ਅੱਡ ਰੱਖਣਾ, ਤੇ ਉਵੇਂ ਅਸੀਂ ਕਰਦੇ ਹਾਂ ਜੀ।
ਹੂੰ ਤੇ ਜਿਵੇਂ ਤੁਸੀਂ ਤੇ ਫਿਰ ਥੋੜਾ ਬਹੁਤਾ ਚੱਲਦੇ ਹੋ ਅਕਾਲੀ ਦਲ ਦੇ ਖਿਲਾਫ, ਬਾਦਲ ਦੇ
ਨਹੀਂ, ਦੇਖੋ, ਜਦੋਂ <laughs> ਮੈਂ ਨਿੱਕੀ ਸੀ, ਮਤਲਬ ਮੈਨੂੰ ਮੰਮਾ ਦੱਸਦੇ ਨੇ ਵੀ ਜਦੋਂ ਮੈਂ ਗੋਦੀ ਦੇ ਵਿੱਚ ਸੀਗੀ, ਸਭ ਤੋਂ ਪਹਿਲਾਂ ਸਰੋਪਾ ਮੈਨੂੰ ਅਕਾਲੀ ਦਲ ਵੱਲੋਂ ਪਿਆ ਹੋਇਆ, ਵੱਡੇ ਬਾਦਲ ਸਾਹਿਬ ਵੱਲੋਂ ਪਿਆ ਹੋਇਆ।
ਟੋਕਦੇ ਤੇ ਨਹੀਂ? ਹਾਂ। ਹੂੰ।